ਤਨ ਤਨ ਕਰੋ ਤਨ ਤਨ ਕਰੋ ਤਨ ਤਨ ਕਰੋ ਕੀ ਮੈਂ ਤਨ ਤਨ ਕਰੋ ਕੀ ਮੇਰੀ ਮਿਲ ਸੰਗਤ ਤਨ ਤਨ ਕਰੋ ਕੋ ਮਿਲ ਸੰਗਤ ਤਨ ਤਨ ਕਰੋ ਤਨ ਤਨ ਕਰੋ ਤਨ ਤਨ ਕਰੋ ਤਨ ਤਨ ਕਰੋ ਮਿਲ ਸੰਗਤ ਤਨ ਤਨ ਕਰੋ ਮਿਲ ਸੰਗਤ ਤਨ ਤਨ ਕਰੋ ਸੋਈ ਰਾਮ ਵੈਗਰ ਜੀ ਦਾ ਖਾਲਸਾ ਵੈਗਰ ਜੀ ਦਾ ਕੀ ਕਹਤੇ ਗੁਰਬਾਣੀ ਦਾ ਫਰਮਾਨ ਹੈਗਾ ਕਾਰਿ ਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਈ ਅਰੋਗਾ ਗੁਰੂ ਪਾਤਸ਼ਾਹ ਦੀ ਖਾਲਸਾ ਪੰਥ ਦੇ ਬੜੀ ਕਿਰਪਾ ਹੀ ਜਦੋਂ ਪਹਿਲਾਂ ਸਮਿਆਂ ਦੇ ਵਿੱਚ ਲੋਕਾਂ ਨੇ ਜਾਤ ਵਰਣ ਛੂਤ ਸ਼ਾਤ ਤੇ ਹੋਰ ਕਈ ਤਰੀਕਿਆਂ ਦੇ ਨਾਲ ਮਨੁੱਖਤਾ ਨੂੰ ਆਪਸ ਦੇ ਵਿੱਚ ਵੰਡਿਆ ਆ ਹੀ ਲੋਕ ਇੱਕ ਥਾਂ ਤੇ ਨਾ ਬਹਿ ਸਕਦੇ ਸੀ ਨਾ ਕੁਛ ਛਕ ਸਕਦੇ ਸੀ ਤੇ ਨਾ ਇਸ਼ਨਾਨ ਕਰ ਸਕਦੇ ਗੁਰੂ ਸਾਹਿਬ ਨੇ ਇਹ ਭੇਦਭਾਵ ਵਿਤਕਰੇ ਦੂਰ ਕਰਨ ਦੇ ਲਈ ਜਿੱਥੇ ਪਹਿਲਾ ਪੰਗਤ ਪਾਸ਼ਾ ਸੰਗਤ ਬੌਲੀ ਸਾਹਿਬ ਬਣਾਏ ਉਥੇ ਗੁਰੂ ਪਾਤਸ਼ਾਹ ਨੇ ਸਰੋਵਰ ਵੀ ਬਣਾਏ ਤੇ ਉਹਨਾਂ ਸਰੋਵਰਾਂ ਦੇ ਵਿੱਚ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੇ ਤਨ ਨੂੰ arogya ਰੱਖਦੇ ਆ ਉਥੇ ਉਹਦਾ ਮਹੱਤਵ ਇਹ ਵੀ ਆ ਪੀ ਸਾਡੇ ਅੰਦਰ ਕਿਸੇ ਦੇ ਪ੍ਰਤੀ ਨਫ਼ਰਤ ਵਿਤਕਰਾ ਭੇਤ ਭਾਵ ਨਹੀਂ ਆ ਅਸੀਂ ਇੱਕੋ ਥਾਂ ਤੋਂ ਇਸ਼ਨਾਨ ਕਰਕੇ ਦੱਸਦੇ ਆ ਕਿ ਅਸੀਂ ਸਾਰੇ ਇੱਕ ਪਿਤਾ ਇੱਕ ਸਕੇ ਹਮਾਰਿਕ ਤੂੰ ਮੇਰਾ ਗੁਰਹਾਈ ਅਸੀਂ ਇੱਕ ਬਾਪੂ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਦੇ ਪੁੱਤ ਧੀਆਂ ਵਾ ਤੋ ਤਖਤ ਸ਼੍ਰੀ ਕੇਸਗੜ ਸਾਹਿਬ ਜੋ ਸੱਚੇ ਪਾਤਸ਼ਾਹ ਜੀ ਦਾ ਬਣਾਇਆ ਹੋਇਆ ਮਹਾਨ ਤੇ ਪਾਵਨ ਤਖਤ ਆ ਇਸ ਤਖਤ ਸਾਹਿਬ ਦੇ ਨਾਲ ਹੀ ਜੋ ਸਰੋਵਰ ਆ ਇਹ ਤੋਂ ਇਸ਼ਨਾਨ ਕਰਕੇ ਸੰਗਤਾਂ ਫਿਰ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦੀਆਂ ਇਸ ਮੁਬਾਰਕ ਸਰੋਵਰ ਦੀ ਅੱਜ ਜਿਹੜੀ ਕਾਰ ਸੇਵਾ ਵਾ ਤਖਤ ਸ਼ਰੀ ਕੇਸਗੜ੍ਹ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੂਰਨ ਤੌਰ ਦੇ ਉੱਤੇ ਸਹਿਯੋਗ ਕਰਦਿਆ ਹੋਇਆ ਸ਼੍ਰੀਮਾਨ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਦੀ ਕਾਰ ਸੇਵਾ ਦਿੱਲੀ ਵਾਲੇ ਉਹਨਾਂ ਤੋਂ ਵਰਸਾਇ ਹੋਏ ਮਹਾਪੁਰਸ਼ ਸੰਤ ਬਾਬਾ ਬਜਨ ਸਿੰਘ ਜੀ ਦੀ ਕਾਰ ਸੇਵਾ ਵਾਲੀ ਜਿਹੜੀ ਸਾਡੀ ਮਹਾਨ ਸੰਪਰਦਾ ਉਹਨਾਂ ਦੇ ਵੱਲੋਂ ਅੱਜ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਇਹ ਕਾਰ ਸੇਵਾ ਜਿਹੜੀ ਆ ਆਰੰਭ ਕੀਤੀ ਗਈ ਆ ਤੇ ਆਪਾਂ ਸਭ ਜਾਣਦੇ ਹਾਂ ਵੀ ਸੰਗਤਾਂ ਦੇ ਵਿੱਚ ਸੇਵਾ ਨੂੰ ਲੈ ਕੇ ਬੜਾ ਉਤਸ਼ਾਹ ਹੁੰਦਾ ਕਿਉਂਕਿ ਹਰ ਸੇਖੇ ਮੰਨਦਾ ਵਾ ਵੀ ਭਾਗਾਂ ਵਾਲਿਆਂ ਨੂੰ ਸੇਵਾ ਨਸੀਬ ਹੁੰਦੀ ਆ ਤੋਂ ਅੱਜ ਇਹ ਸੇਵਾ ਆਰੰਭ ਹੋਈ ਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਔਰ ਬਹੁਤ ਸ਼ੇਤੀ ਸੰਗਤ ਨੇ ਇਹ ਸੇਵਾ ਨੂੰ ਸੰਪੂਰਨ ਕਰਕੇ ਇਹ ਜਿਹੜਾ ਸਰੋਵਰ ਆ ਇਹਦੇ ਵਿੱਚ ਫੇਰ ਤੋਂ ਜਲ ਜਿਹੜਾ ਵਾ ਭਰ ਕੇ ਸੰਗਤਾਂ ਇੱਥੋਂ ਇਸ਼ਨਾਨ ਕਰਨਗੀਆਂ ਤੇ ਅਨੰਦ ਮਾਣਨਗੀਆਂ ਮੈਂ ਸਮੁੱਚੀ ਕੌਮ ਨੂੰ ਤੇ ਸੰਗਤ ਨੂੰ ਅਪੀਲ ਕਰਦਾ ਖਾਸ ਕਰਕੇ ਇਲਾਕੇ ਦੀ ਸੰਗਤ ਨੂੰ ਕਿ ਉਹ ਇਸ ਸੇਵਾ ਦੇ ਵਿੱਚ ਆਣ ਕੇ ਆਪਣਾ ਯੋਗਦਾਨ ਜ਼ਰੂਰ ਪਾਉਣ ਕਿਉਂਕਿ ਸਾਡਾ ਇਹ ਸਿਧਾਂਤ ਹੈਗਾ ਬਿੰਦ ਸੇਵਾ ತ್ರೆਗ ਹੱਥ ਪੈਰ ਹੋਰ ਨਿਫਲ ਕਰਨੇ ਸੇਵਾ ਤੋਂ ਬਿਨਾਂ ਤੇ ਹੱਥ ਪੈਰ ਵੀ ತ್ರೆਗਾ ਹੱਥ ਪੈਰ ਤਾਂ ਹੀ ਸ਼ੋਭਨੀਕਾ ਜੇ ਆਪਾਂ ਸੇਵਾ ਕਰੀਏ ਤੋਂ ਇਸ ਸੇਵਾ ਦਾ ਅੱਜ ਕਾਰਜ ਆਰੰਭ ਹੋਇਆ ਸੰਗਤਾਂ ਨੂੰ ਵੱਧ ਚੜਕੇ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਬਾਕੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈਪੁਰਬ ਵੀ ਆ ਤਨ ਧਨ ਰਾਮਦਾਸ ਗੁਰ ਜਿਨੂੰ ਸ੍ਰੀਆ ਤਿੰਨਾਂ ਸਵਾਰਿਆ ਜਦੋਂ ਭਾਈ ਜੇਠਾ ਜੀ ਸਾਨੂੰ ਲਾਹੌਰ ਮਾਤਾ ਪਿਤਾ ਚੜਾਈ ਕਰ ਗਏ ਸੀ ਤੇ ਕਿਸੇ ਨੇ ਬਾਹ ਨਹੀਂ ਸੀ ਫੜੀ ਉਸ ਵੇਲੇ ਉਹਨਾਂ ਦੇ ਨਾਨੀ ਜੀ ਉਹਨਾਂ ਨੂੰ ਬਾਸਰਕੇ ਲੈ ਆਏ ਇੱਥੋਂ ਦੇ ਗੁਰੂ ਅਮਰਦਾਸ ਜੀ ਸੇਵਾ ਚੱਲਦੀ ਸੀ ਗੋੰਦਵਾਲ ਸਾਹਿਬ ਉੱਥੇ ਸੇਵਾ ਕਰਨੀ ਔਰ ਗੁਰੂ ਨਾਨਕ ਦੇ ਘਰ ਨੂੰ ਕਿਹਾ ਜਾਂਦਾ ਨਿਮਾਣਿਆਂ ਦਾ ਮਾਣ ਨੇ ਤਾਣਿਆਂ ਦਾ ਤਾਣ ਨਿਉਟਿਆਂ ਦੀ ਓਟ ਹਕੀਕਤ ਦੇ ਵਿੱਚ ਭਾਈ ਜੇਠਾ ਜੀ ਜਦੋਂ ਸੇਵਾ ਕਰਕੇ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਏ ਧੁਰ ਦਰਗਾਹੀ ਬਖਸ਼ਿ ਸਦਕਾ ਤਾਂ ਫੇਰ ਉਹ ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਜੀ ਬਣੇ ਤੇ ਜਦੋਂ ਗੁਰੂ ਰਾਮਦਾਸ ਜੀ ਬਣੇ ਤੇ ਉਹਨਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਵੇਖ ਕੇ ਜਦੋਂ ਗਰਿਆਈ ਤੇ ਬੈਠੇ ਹੋ ਤੇ ਉਹਨਾਂ ਨੇ ਕਿਆ ਸੀ ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ ਸਾਬਿਦ ਤੁਮਹਾਰ ਜਾਣੋ ਆਪੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤਗੁਰ ਸੰਗ ਕੀਰੇ ਹਮ ਥਾਪੇ ਧੰਨ ਧੰਨ ਗੁਰੂ ਨਾਨਕ ਜਨ ਕੇਰਾ ਜਿੱਤ ਮਿਲਿਆ ਚੁਕੇ ਸਭ ਸੋਗ ਸੰਤਾਪੇ ਇਹ ਗੁਰੂ ਨਾਨਕ ਦਾ ਘਰ ਵਾ ਇੱਥੇ ਵੇਖੋ ਦੁਨਿਆਵੀ ਤੌਰ ਤੇ ਕਹਿੰਦੇ ਹੀ ਇਹਨਾਂ ਦਾ ਕੋਈ ਮਾਈ ਬਾਪ ਹੀ ਨਹੀਂ ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਹਿਲਾਂ ਆਪਣੀ ਧੀ ਬੀਬੀ ਭਾਨੀ ਦਾ ਨਾਤਾ ਉਹਨਾਂ ਦੇ ਨਾਲ ਕੀਤਾ ਫਿਰ ਗੁਰਿਆਈ ਵੀ ਮਿਲੀ ਕਿਉਂਕਿ ਧੁਰ ਦਰਗਾਹ ਹੀ ਬਖਸ਼ਿਸ਼ ਉਹਨਾਂ ਦੀ ਸੇਵਾ ਤੇ ਗੁਰੂ ਦਾ ਹੁਕਮ ਮੰਨਣ ਦਾ ਜਿਹੜਾ ਉਹਨਾਂ ਅੰਦਰ ਸੰਕਲਪ ਸੀ ਉਹਦੇ ਸਦਕਾ ਇਹ ਬਖਸ਼ਿਸ਼ਾਂ ਆਈਆਂ ਮੈਂ ਸਮੁੱਚੀ ਕੌਮ ਨੂੰ ਜਿੱਥੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗਦੀ ਪੁਰਬ ਦੀ ਲੱਖ ਲੱਖ ਵਧਾਈ ਦਿੰਨਾ ਉਥੇ ਰੰਗਰੇਟੇ ਗੁਰੂ ਕੇ بیٹے ਸਦਾ ਰਹੋ ਪੰਥ ਸੰਗ ਅਮੇਟੇ ਮਹਾਨ ਜਰਨੈਲ ਮਹਾਨ ਸ਼ਹੀਦ ਸਾਡੇ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ ਜਿਨ੍ਹਾਂ ਨੂੰ ਭਾਈ ਜਤਾ ਜੀ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਮubaruk शीश ਦਿੱਲੀ ਦੇ ਚਾਂਦਨੀ ਚੌਂਕ ਤੋਂ ਆਨੰਦਪੁਰ ਸਾਹਿਬ ਲੈ ਕੇ ਆਏ ਸੀ ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਵਾ ਉਹਦੀ ਵੀ ਮੈਂ ਸਮੂੱਚੀ ਕੌਮ ਨੂੰ ਵਧਾਈ ਦੇਣਾ ਵਾ ਸਤਿਗੁਰੂ ਦੀ ਕਿਰਪਾ ਕਰਨ ਅਸੀਂ ਗੁਰੂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਤੁਰੀਏ ਆਪਸ ਦੇ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਜੀ ਵਾਹਿਗੁਰੂ ਜੀ ਕਾ ਖਾਲਸਾ